ਅੱਜ ਦੋਰਾਹਾ ਦੇ ਨੇੜਲੇ ਪਿੰਡ ਅਜਨੋਦ ਨਹਿਰ ਪੁਲ ਕੋਲ ਇੱਕ ਸਵਿਫਟ ਕਾਰ ਨਹਿਰ 'ਚ ਡਿੱਗ ਗਈ, ਜਿਸ ਦੇ ਚੱਲਦੇ ਕਾਰ ਚਾਲਕ ਨੌਜਵਾਨ ਦੀ ਮੌਤ ਹੋ ਗਈ। ਲੋਕਾਂ ਵੱਲੋਂ ਕਾਰ ਨੂੰ ਨਹਿਰ 'ਚੋਂ ਬਾਹਰ ਕੱਢਿਆ ਗਿਆ। ਪੁਲਿਸ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਪੁਲਿਸ ਨੂੰ ਸੂਚਨਾ ਮਿਲੀ ਕਿ ਅਜਨੋਦ ਨਹਿਰ ਪੁਲ ਨੇੜੇ ਲੁਧਿਆਣਾ ਦੀ ਤਰਫੋਂ ਆ ਰਹੀ ਇੱਕ ਸਵਿਫਟ ਕਾਰ ਨਹਿਰ ਦੇ ਵਿੱਚ ਡਿੱਗ ਗਈ, ਜਿਸ ਤੇ ਪੁਲਿਸ ਮੌਕੇ ਤੇ ਪਹੁੰਚੀ ਅਤੇ ਪਿੰਡ ਨਿਵਾਸੀਆਂ ਦੀ ਮਦਦ ਨਾਲ ਕਾਰ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢਿਆ ਗਿਆ। ਇਸ ਹਾਦਸੇ ਦੇ ਵਿੱਚ ਕਾਰ ਚਾਲਕ ਦੀ ਮੌਤ ਹੋ ਗਈ। ਉੱਥੇ ਹੀ ਮ੍ਰਿਤਕ ਦੀ ਪਹਿਚਾਣ ਪਰਮਜੀਤ ਸਿੰਘ ਨਿਵਾਸੀ ਘੁਲਾਲ ਵਜੋਂ ਹੋਈ। ਨਹਿਰ ਪੁਲ ਅਜਨੌਦ ਨੇੜੇ ਇੱਕ ਹਾਦਸਾ ਵਾਪਰਿਆ, ਕੀ ਹਾਦਸਾ ਹੋਇਆ ਜੀ?
ਅੱਜ ਸਵੇਰੇ ਤੈਨੂੰ ਕਰੀਬ 7:30 ਵਜੇ ਕਨਫਰਮੇਸ਼ਨ ਆਈ ਸੀਗੀ ਵੀ ਇੱਕ ਕਾਰ ਸਮੇਤ ਵਿਅਕਤੀ ਜਿਹੜੀ ਅਜਨੌਦ ਪੁਲ ਦੇ ਨੇੜੇ ਨਹਿਰ ਦੇ ਵਿੱਚ ਡਿੱਗ ਗਈ।
ਸਰ, ਇਹ ਕਾਰ ਕਿੱਧਰੋਂ ਆ ਰਹੀ ਸੀ?
ਇਹ ਕਾਰ ਲੁਧਿਆਣੇ ਤੋਂ ਇੱਧਰ ਆ ਰਹੀ ਸੀ ਆਪਣੇ ਦੋਰਾਹਾ ਸਾਈਡ ਜੀ।
ਸਰ, ਕਿੰਨੇ ਵਿਅਕਤੀ ਸਵਾਰ ਸੀ ਇਹਦੇ ਵਿੱਚ?
ਇਹ ਕਾਰ ਦੇ ਵਿੱਚ ਇੱਕੋ ਵਿਅਕਤੀ ਸਵਾਰ ਸੀਗਾ ਜੀ। ਜਦ ਅਸੀਂ ਮੌਕੇ ਤੇ ਪਹੁੰਚ ਗਏ ਸੀਗੇ ਜੀ, ਮੌਕੇ ਤੇ ਪਬਲਿਕ ਦੀ ਮਦਦ ਨਾਲ ਜਦੋਂ ਕਾਰ ਨੂੰ ਬਾਹਰ ਕੱਢਿਆ ਤਾਂ ਉਹਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਸੀਗੀ।
ਸਰ, ਤੇ ਇਹ ਪਤਾ ਲੱਗਿਆ ਜੀ ਕਿਸ ਤਰ੍ਹਾਂ ਕਾਰ ਡਿੱਗੀ?
ਇਹ ਤਾਂ ਓਵਰ ਸਪੀਡ ਲੱਗਦੀ ਜ਼ਿਆਦਾ ਤੇਜ਼ ਹੋਣ ਕਾਰਨ, ਬਾਕੀ ਵਿਚਾਰ ਦੀ ਨਾ ਜੀ, ਅਜੇ ਕਲੀਅਰ ਨਹੀਂ ਹੋ ਰਿਹਾ ਜੀ।
ਅੱਛਾ ਜੀ, ਮ੍ਰਿਤਕ ਦੀ ਪਹਿਚਾਣ ਕੀ ਸੀ?
ਮ੍ਰਿਤਕ ਦੀ ਪਛਾਣ ਸੀ ਪਰਮਜੀਤ ਸਿੰਘ ਸਨ of Kulwinder Singh, ਵਾਸੀ ਪਿੰਡ ਘੁਲਾਲ, ਉਮਰ ਸੀਗੀ ਕਰੀਬ 32 ਕੁ ਸਾਲ ਜੀ।